ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਵੇਰ ਦਾ ਟਾਈਮ, ਸਵੇਰ ਦਾ ਵੀ ਨਹੀਂ ਕਹਿ ਸਕਦੇ, ਵਿੱਚ ਵਿਚਾਲੇ ਦਾ ਟਾਈਮ ਹੈ, ਦੁਪਹਿਰ ਦਾ ਟਾਈਮ ਹੀ ਲਾ ਲਓ ਵੀ ਇੱਥੇ 12-1 ਦਾ ਟਾਈਮ ਹੋ ਰਿਹਾ ਹੈਗਾ। ਤੇ ਆਪਣੀ ਹੋ ਰਹੀ ਸੀਗੀ ਲਾਈਟ ਖਰਾਬ। ਲਾਈਟ ਆਪਣੀ ਸਵੇਰੇ 10 ਵਜੇ ਕੱਟੀ ਸੀ ਕੱਲ੍ਹ। ਸਾਨੂੰ ਐ ਸੀ ਵੀ ਕੱਟ ਲੱਗਿਆ, ਪਰ ਕੱਟ ਨਹੀਂ ਲੱਗਿਆ ਸੀ, ਲਾਈਟ ਸਾਡੀ ਖਰਾਬ ਹੋ ਗਈ। ਸ਼ਾਮ ਪਹਿਲਾਂ ਬਾਬਾ ਜੀ ਨੇ ਅਨਾਉਂਸਮੈਂਟ ਕਰਤੀ, ਕਹਿੰਦੇ ਕੱਟ ਲੱਗੂਗਾ, ਪਰ ਕੱਟ ਲੱਗਿਆ ਨਹੀਂ। ਸਾਨੂੰ ਐਂ ਰਿਹਾ ਵੀ ਕੱਟ ਲੱਗ ਰਿਹਾ। ਜਦੋਂ ਸ਼ਾਮ ਦੇ 5-6 ਵਜੇ ਤੱਕ ਲਾਈਟ ਨਹੀਂ ਆਈ ਤਾਂ ਅਸੀਂ ਦੇਖਿਆ, ਇੱਧਰ ਉੱਧਰ ਫੋਨ ਕਰੇ ਤਾਂ ਕਹਿੰਦੇ ਹਾਂ ਲਾਈਟ ਹੈਗੀ ਹੈਗੀ, ਵੀ ਸਾਡੀ ਉਹ ਲਾਈਟ ਖਰਾਬ ਹੋ ਗਈ, ਟਰਾਂਸਫਾਰਮ 'ਚੋਂ ਨਾ ਫਿਊਜ਼ ਉੱਡ ਗਿਆ ਤੇ ਕੁਛ ਮੀਂਹ ਪੈ ਰਿਹਾ ਸੀਗਾ ਉੱਦਣ। ਇਸ ਕਰਕੇ ਫਿਰ ਰਾਤ ਨੂੰ ਅਸੀਂ ਕਿਹਾ ਵੀ ਰਹਿਣ ਦਿਓ ਹੁਣ ਨਾ ਵੀ ਟਰਾਂਸਫਾਰਮ ਨਾਲ ਲਾਈਟ ਨਾਲ ਉਹ ਕਰਦੇ ਆਪਾਂ, ਵੀ ਦੇਖੀ ਜਾਊਗੀ, ਕਿਉਂ ਇੰਨਾ ਹੁਣ ਪੱਖੇ ਵਗੈਰਾ ਆਪਾਂ ਲਾਉਣੇ ਨਹੀਂ ਹੁੰਦੇ ਤੇ ਇਨਵਰਟਰ ਤੇ ਬੱਲਬ ਚੱਲੀ ਜਾਂਦੇ ਨੇਗੇ। ਤੇ ਸਾਰੀ ਰਾਤ ਲਾਈਟ ਨਹੀਂ ਆਈਗੀ ਤੇ ਦੂਸਰੇ ਦਿਨ ਵੀ ਲਾਈਟ ਟਰਾਂਸਫਾਰਮ ਤੋਂ ਫਿਊਜ਼ ਵੀ ਲਾਤਾ, ਫਿਰ ਵੀ ਸਾਡਾ ਜੋੜ ਮੱਚ ਗਿਆ ਜੀ ਉੱਥੋਂ ਉੱਪਰੋਂ ਖੰਭੇ ਤੋਂ। ਫਿਰ ਗ੍ਰਿਡ 'ਚੋਂ ਸੱਦੇ ਜੀ ਮੁਲਾਜ਼ਮ, ਫਿਰ ਉਹਨੂੰ ਲਾ ਕੇ ਗਏ ਤਾਂ ਹੁਣ ਲਾਈਟ ਆਈ ਹੈ। 12:30 ਲਾਈਟ ਆਈ ਸੀਗੀ ਤੇ ਹੁਣ ਇੱਥੇ 1 ਵਜੇ ਦਾ ਟਾਈਮ ਹੋ ਰਿਹਾ ਦੁਪਹਿਰ ਦੇ। ਤੇ ਆਪਾਂ ਜਿਹੜਾ ਦੁਬਾਰਾ ਤੋਂ ਉਹਨਾਂ ਨੇ ਗੋਹਾ ਕਰਿਆ ਸੀ ਉਹ ਚੱਕਣ ਲੱਗ ਰਹੇ ਹਾਂ। ਤੇ ਹੁਣ ਫਿਰ ਆਪਾਂ ਨਾਲ ਇਹਨਾਂ ਨੂੰ, ਇੱਕ ਮੈਂਸ ਆਪਣੀ ਜ਼ਿਆਦਾ ਗੰਦੀ ਹੈ ਜੀ, ਉਸ ਨੂੰ ਨਵਾਵਾਂਗੇ ਤੇ ਨਾਲ ਫਰਸ਼ ਧੋਵਾਂਗੇ, ਕਿਉਂਕਿ ਮੈਂਸਾਂ ਅੰਦਰੇ ਸੀਗੀਆਂ, ਮੀਂਹ ਕਰਕੇ ਬਾਹਰ ਨਹੀਂ ਕੱਢੀਆਂ ਗਈਆਂ, ਅੰਦਰ ਖੜੀਆਂ ਰਹੀਆਂ, ਜ਼ਿਆਦਾ ਫਰਸ਼ ਖਰਾਬ ਹੋ ਗਿਆ। ਤੇ ਸਾਡੇ ਜੀ 26 ਤੋਂ 28 ਘੰਟੇ ਬਾਅਦ ਲਾਈਟ ਆਈ ਹੈ ਸਾਡੇ ਘਰੇ। ਇੰਨਾ ਟਾਈਮ ਗਰਮ ਪਾਣੀ ਕਣੀਓਂ ਔਖੇ ਹੋ ਗਏ। ਨਾਲੇ ਮੱਝਾਂ ਨੇ ਠੰਡਾ ਪਾਣੀ ਪੀਣ ਦੀ ਆਦਤ ਨਹੀਂ, ਇਹਨਾਂ ਨੇ ਪਾਣੀ ਬਹੁਤ ਘੱਟ ਪੀਤਾ ਸ਼ਾਮ ਨੂੰ ਵੀ, ਸਵੇਰੇ ਵੀ ਨਹੀਂ ਪੀਤਾ, ਹੁਣ ਪਾਣੀ ਪੀਣਗੀਆਂ ਵਿਚਾਰੀਆਂ ਰੱਜ ਕੇ, ਕਿਉਂਕਿ ਇਹਨਾਂ ਨੂੰ ਤਾਜ਼ਾ ਪਾਣੀ ਪੀਣ ਦੀ ਆਦਤ ਹੈ। ਠੰਡਾ ਪਾਣੀ ਹੁਣ ਨਾਲ ਤਾਂ ਕੁਛ ਠੰਡ ਵੱਧ ਰਹੀ ਹੈ ਜੀ, ਕਣੀਆਂ ਪੈ ਗਈਆਂ ਨਾ ਉਹਦੇ ਕਰਕੇ, ਤੇ ਪਾਣੀ ਠੰਡਾ ਇਹ ਪੀਂਦੀਆਂ ਨਹੀਂ ਗੀਆਂ। ਨਾਲੇ ਕਿਹਾ ਵੀ ਥੋੜ੍ਹਾ ਫਰਸ਼ ਧੋ ਦਈਏ ਆਪਾਂ, ਇਹਨਾਂ ਨੂੰ ਅੰਦਰ ਕਰ ਦਈਏ ਵੀ ਫਰਸ਼ ਧੋ ਦਈਏ। ਤੇ ਹੁਣ ਤਾਂ ਆਪਾਂ ਮੱਝਾਂ ਰਾਤ ਨੂੰ ਵੀ ਅੰਦਰ ਕਰਨ ਲੱਗ ਗਏ ਜੀ, ਉਹ ਅੱਗੇ ਬੰਨ੍ਹ ਦਿੰਦੇ ਹਾਂ ਸਾਰੀਆਂ ਗੱਦੇ ਲਾ ਕੇ। ਉਰਾਂ ਆਪਾਂ ਮੱਝਾਂ ਨਹੀਂ ਰੱਖਦੇ। ਕਈ ਕਮੈਂਟ ਆਏ ਸੀ, ਕਹਿੰਦੇ ਤੁਸੀਂ ਤਰਪਾਲ ਪਾ ਦਿਓ। ਤਰਪਾਲ ਅਸੀਂ ਤਾਂ ਨਹੀਂ ਪਾਉਂਦੇ ਜੀ ਕਿ ਉਹ ਸੁੱਕਦਾ ਨਹੀਂ, ਫਿਰ ਹਵਾ ਨਹੀਂ ਪੈਂਦੀ ਕਿਸੇ ਪਾਸਿਓਂ ਵੀ। ਤੇ ਹੁਣ ਇੱਧਰ ਅੰਦਰ ਕਰ ਦਿੰਦੇ ਹਾਂ ਅੱਗੇ ਮੱਝਾਂ ਤੇ ਇੱਕ ਸਾਈਡ ਤਰਪਾਲ ਪਾ ਦਾਂਗੇ ਇਹਦੀ ਇੱਕ ਵਾਰ 'ਚ। ਤੇ ਇੱਥੇ ਬਹੁਤ ਗਰਮੈਸ਼ ਹੈ ਸਾਡੇ, ਠੰਡ ਨਹੀਂ ਲੱਗਦੀ ਇੱਧਰ, ਕਿਉਂਕਿ ਬਾਹਲਾ ਡੂੰਘਾ ਜਾ ਰਿਹਾ, ਹਵਾ ਨਹੀਂ ਪੈਂਦੀ ਕਿਸੇ ਪਾਸਿਓਂ ਵੀ, ਧੁੰਦ ਨਹੀਂ ਅੰਦਰ ਜਾਂਦੀ, ਜਮਾਂ ਠੰਡ ਨਹੀਂ ਅੰਦਰ ਜਾਂਦੀ ਜੀ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਸਾਹੀਵਾਲ ਗਾਂ ਲੈ ਲਓ। ਅਸੀਂ ਕਿਹਾ ਸੀ ਜੀ ਡਾਕਟਰ ਨੂੰ ਵੀ ਸਾਨੂੰ ਸਾਹੀਵਾਲ ਗਾਂ ਕਿਤੇ ਖੜੀ ਹੋਵੇ ਨੇੜੇ ਤੇੜੇ ਸਾਨੂੰ ਦੱਸ ਪਾ ਦਿਓ ਹਨਾ, ਜਿੱਥੇ ਅਸੀਂ ਆਪ ਧਾਰ ਕੱਢ ਕੇ ਦੇਖ ਕੇ ਲੈ ਆਈਏ। ਉਹ ਕਹਿੰਦੇ ਸੀ, ਕਹਿੰਦੇ ਖੜੀ ਹੈ ਤੁਹਾਨੂੰ ਦੱਸਾਂਗੇ, ਮੁੜ ਕੇ ਉਹਨੇ ਨਹੀਂ ਕੁਛ ਦੱਸਿਆ ਗਾ। ਤੇ ਸਾਥੋਂ ਹੋਰ ਕਿਸੇ ਨੂੰ ਵੀ ਨਹੀਂ ਕਿਹਾ ਗਿਆ ਗਾ। ਵਪਾਰੀਆਂ ਤੋਂ ਜੀਅ ਨਹੀਂ ਕਰਦਾ, ਵਪਾਰੀ ਆਪਦੇ ਪੈਸੇ ਕੱਢ ਕੇ ਫੇਰ ਅੱਗੇ ਦਬਾਉਂਦੇ ਨੇਗੇ। ਉਹਨਾਂ ਨੂੰ ਐਂ ਹੁੰਦਾ ਵੀ 2-4 ਹਜ਼ਾਰ ਅਸੀਂ ਵਿੱਚੋਂ ਬਣਾ ਲਈਏ, ਵੀ ਸਾਨੂੰ ਆਏਂ ਜੇ ਸਾਨੂੰ ਐਂ ਮਿਲ ਜੇ ਹਨਾ ਤਾਂ ਠੀਕ ਹੈ।
ਇੱਥੇ ਵਿਚਾਰੀਆਂ ਜਮੀ ਮਰ ਕੇ ਪਾਣੀ ਤੇ ਡਿੱਗੀਆਂ ਨੇਗੀਆਂ, ਤਿਹਾਈਆਂ ਮਰ ਗਈਆਂ ਮੱਝਾਂ ਵੀ ਪਾਣੀ ਕਣੀਓ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਹਾਡੀ ਕੋਠੀ ਦਿਖਾਓ। ਹਾਂਜੀ, ਆਪਾਂ ਜ਼ਰੂਰ ਦੇਵਾਂਗੇ ਹੋਮ ਟੂਰ, ਛੇਤੀ ਦੇਵਾਂਗੇ। ਕੋਸ਼ਿਸ਼ ਅਸੀਂ ਬਹੁਤ ਵਾਰੀ ਕਰੀ ਹੈ, ਬਸ ਫਿਰ ਐਂ ਰਹਿ ਰੂ ਜਾਂਦੇ ਹੈਗੇ। ਤੇ ਇੱਕ ਅੱਜ ਜੀ ਮਨ ਬਾਹਲਾ ਜ਼ਿਆਦਾ ਦੁਖੀ ਹੋ ਰਿਹਾ। ਸਾਡਾ ਕੁੱਤਾ ਸੀਗਾ ਛੋਟਾ ਜੀ ਇੱਕ, ਜਿਹੜਾ ਛੋਟਾ ਜਿਹਾ ਨਹੀਂ ਸੀ, ਠੁਮਕਾ ਜਿਹਾ ਸਾਡਾ ਵਾਈਟ ਕਲਰ ਦਾ ਕੁੱਤਾ ਸੀ, ਉਹ ਸਾਡਾ ਕੁੱਤਾ ਮਰ ਗਿਆ ਜੀ ਅੱਜ। ਸਵੇਰੇ ਬਾਹਰ ਬੰਨ੍ਹਿਆ ਸੀਗਾ, ਪਾਪਾ ਉਹਨਾਂ ਨੂੰ ਬਾਹਰ ਅੰਦਰ ਲਿਜਾ ਕੇ ਬਾਹਰ ਬੰਨ੍ਹ ਦਿੰਦੇ ਨੇ। ਸਵੇਰੇ ਵੀ ਘੰਟਾ ਬਾਹਰ ਬੈਠੇ ਰਹਿੰਦੇ ਨੇ। ਫਿਰ ਜਦੋਂ ਅਸੀਂ ਮੱਝਾਂ ਬਾਹਰ ਬੰਨ੍ਹਦੇ ਨੇ, ਫਿਰ ਉਹਨਾਂ ਨੂੰ ਅੰਦਰ ਲੈ ਆਉਂਦੇ ਹੈਗੇ ਵੀ ਅੰਦਰ ਆਰਾਮ ਨਾਲ ਬੈਠੇ ਰਹਿੰਦੇ ਨੇ ਫਿਰ। ਤੇ ਉਹ ਪਤਾ ਨਹੀਂ ਕਿਵੇਂ ਜਦੋਂ ਅਵਾਰਾ ਕੁੱਤੇ ਟੱਪੇ ਜਾਂਦੇ ਸੀਗੇ, ਉਹਦਾ ਪਟਾ ਕਿਵੇਂ ਤਾਂ ਉਹਨੇ ਤੜਾਇਆ, ਭੌਂਕਦਾ ਸੀ ਉਹਨਾਂ ਨੂੰ ਜ਼ੋਰ ਨਾਲ, ਕਿਵੇਂ ਨਾ ਉਹਨਾਂ ਨਾਲ ਰਲ ਗਿਆ ਸੀ। 2-2.5 ਘੰਟੇ ਨਾ ਸਾਰਾ ਟੱਬਰ ਉਹਦੇ ਮਗਰ ਫਿਰਦੇ ਰਹੇ, ਪਰ ਸਾਡੇ ਕਹਿਣ ਤੇ ਉਹ ਆਇਆ ਨਹੀਂ। ਸਕੂਟਰੀ ਮਗਰ ਲੈ ਕੇ ਫਿਰਦੇ ਰਹੇ, ਇਹਨਾਂ ਦੇ ਡੈਡੀ ਪਾਪਾ ਫਿਰਦੇ ਰਹੇ ਵਾਹਣਾਂ 'ਚ, ਚਿੱਕੜ 'ਚ, ਇੰਨਾ ਕਣਕ 'ਚ ਅਸੀਂ। ਫਿਰ ਸਾਡੇ ਕਹੇ ਤੋਂ ਆਇਆ ਨੀ, ਉਹਨਾਂ ਨਾਲ ਹੀ ਰਲਿਆ ਰਿਹਾ। ਤੇ ਅਸੀਂ ਕਿਉਂ ਸੋਚਿਆ ਵੀ ਪਹਿਲਾਂ ਵੀ ਵਗ ਜਾਂਦਾ ਸੀ, ਉਹਦੀ ਘਰੇ ਆ ਜਾਂਦਾ ਸੀ, ਵੀ ਚਲ ਆ ਜੂਗਾ ਹਨਾ, ਵੀ ਬਾਹਰਲੇ ਕੁੱਤੇ ਨਾਲ ਰਲ ਗਿਆ। ਪਤਾ ਨਹੀਂ ਜੀ ਕਿਵੇਂ ਉਰੇ ਤਾਂ ਸਹੀ ਫਿਰਦਾ ਰਿਹਾ, ਉਹਨਾਂ ਨਾਲ ਰਲਿਆ, ਪਤਾ ਨਹੀਂ ਪਰਾਂ ਵਗ ਗਿਆ। ਪਰਾਂ ਜਾ ਕੇ ਇਹੋ ਜਿਹਾ ਕਿਹੜਾ ਇਹੋ ਜਿਹਾ ਕੁੱਤਾ ਸੀ ਜੀ, ਉਹਨੇ ਨਾ ਉਹਨੂੰ ਵੱਢ ਲਿਆ। ਪਤਾ ਨਹੀਂ ਕਿਵੇਂ ਤਾਂ ਉਹਨੂੰ ਵੱਢਿਆ, ਕਹਿੰਦੇ ਉਹਦੇ ਗਰਦਨ ਗੁਰਦਨ ਤੇ ਨਾ ਕਿਤੇ ਸੰਘੀ ਉਹਦੀ ਮਰੋੜਤੀ ਕਿਤੇ ਫੜ ਕੇ, ਛੋਟਾ ਜਿਹਾ ਤਾਂ ਹੈਗਾ ਸੀ ਵਿਚਾਰਾ। ਤੇ ਜਦੋਂ ਉਹ ਘਰੇ ਆਇਆ, ਉਹ ਖੂਨ ਨਿਕਲਿਆ ਉਹਦੀ ਲੱਤ ਕੋਲੋਂ। ਅਸੀਂ ਤਾਂ ਸੋਚਿਆ ਵੀ ਚੱਲ ਹਨਾ ਵੀ ਇੱਕ ਲੱਤ ਤੇ ਹੀ ਬੁਰਕਾ ਵੱਢਿਆ ਹੈਗਾ, ਕੋਈ ਗੱਲ ਨਹੀਂ, ਡਾਕਟਰ ਸੱਦ ਕੇ ਆਪਾਂ ਵੀ ਦਿਖਾ ਲੈਣ। ਡਾਕਟਰ ਨੂੰ ਫੋਨ ਕਰਿਆ, ਉਹ ਕਹਿੰਦਾ ਮੈਂ ਘੰਟੇ ਕੁ ਤੱਕ ਆਊਂਗਾ। ਕਿਤੇ ਜੀ ਉਹਦੇ ਸੱਟਾਂ ਸੁੱਟਾਂ ਕਿਤੇ ਜ਼ਿਆਦੇ ਲੱਗੀਆਂ, ਕੁੱਤਿਆਂ ਨੇ ਜ਼ਿਆਦੇ ਭੰਬੋਲਤਾ ਉਹ, ਤੇ ਉਹਦੇ ਅੰਦਰ ਖੂਨ ਡਿੱਗਣ ਲੱਗ ਗਿਆ ਸੀ। ਧੂਈਆਂ ਪਾਈਆਂ ਦੋ, ਵੀ ਠੰਡਾ ਹਨਾ, ਕਣਕ ਚੋਂ ਆਇਆ ਵੀ ਵਿਚਾਰਾ ਠੁੱਠਰ ਕਰੀ ਜਾਂਦਾ, ਵੀ ਤਾਂ ਹੀ ਇਹ ਆਕੜ ਜੇ ਗਿਆ। ਆਉਣ ਸਾਰ ਉਹਨੂੰ ਧੂਈਆਂ ਲਾਤੀਆਂ ਤੇ ਜਦੋਂ ਨੂੰ ਡਾਕਟਰ ਆਇਆ ਤਾਂ ਉਹ ਜੀ ਮਰ ਚੁੱਕਿਆ ਸੀ ਉਦੋਂ ਤੱਕ। ਇੰਨਾ ਜ਼ਿਆਦਾ ਮਨ ਖਰਾਬ ਹੋਇਆ। ਐਦੂੰ ਬਾਅਦ ਦੀ ਗੱਲ ਹੈ, ਪਾਣੀ ਧਾਣੀ ਆਪਾਂ ਮੈਸਾਂ ਨੂੰ ਪਿਆ ਤਾ, ਸਾਰਾ ਕੰਮ ਨਿਬੇੜਤਾ ਸੀਗਾ। ਐਦੂੰ ਬਾਅਦ ਦੀ ਗੱਲ, ਇੰਨਾ ਜੀ ਦੁਖੀ ਹੋਇਆ ਜੀ। ਇੱਕ ਤਾਂ ਵੈਸੇ ਹੀ ਮਨ ਦੁਖੀ ਹੈ, ਸਰਹੰਦ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, 6 ਪੋਹ ਤੋਂ ਸਟਾਰਟ ਹੋ ਗਏ। ਤੇ ਇੰਨੇ ਦਿਨ ਆਪਾਂ ਜੀ ਸਵੇਰੇ ਕਥਾ ਲਾ ਲੈਂਦੇ ਹੈਗੇ ਉੱਠ ਕੇ ਹਨਾ, ਅੰਮ੍ਰਿਤਸਰ ਤੋਂ ਲਾਈਵ ਆਪਾਂ ਸੁਣਦੇ ਆਂ। ਸੁਣ ਸੁਣ ਕੇ ਨੇ ਕਥਾ ਇੰਨਾ ਮਨ ਦੁਖੀ ਹੁੰਦਾ ਹੈ ਨਾ। ਆਪਾਂ ਆਪਣੇ ਬੱਚੇ ਨੂੰ 1 ਮਿੰਟ, ਆਪਣੇ ਬੱਚੇ ਨੂੰ ਠੰਡ ਲੱਗੇ, ਆਪਾਂ ਕਹਿ ਦਿੰਦੇ ਵੀ ਠੰਡ ਜ਼ਿਆਦਾ, ਤੂੰ ਦੋ ਦੋ ਕੱਪੜੇ ਪਾ ਲੈ। ਤੇ ਧੰਨ ਉਹ ਗੁਰੂ ਆਪਣੇ ਜਿਨ੍ਹਾਂ ਨੇ ਆਪਦੇ ਚਾਰੋਂ ਬੱਚੇ ਆਪਣੀ ਖਾਤਰ ਵਾਰਤੇ ਹਨਾ। ਜੇ ਉਹ ਕੁਰਬਾਨੀਆਂ ਨਾ ਦਿੰਦੇ, ਸ਼ਾਇਦ ਆਪਾਂ ਅੱਜ ਇੱਥੇ ਨਾ ਹੁੰਦੇ, ਆਪਣੀ ਸਿੱਖ ਕੌਮ ਨਾ ਹੁੰਦੀ। ਛੋਟੇ ਛੋਟੇ ਬੱਚਿਆਂ ਨੂੰ ਕੁਰਬਾਨੀਆਂ ਹੋਈਆਂ ਦੇਖ ਕੇ ਸਰਹੰਦ ਦੇ ਦਿਨ ਆਉਂਦੇ ਨੇ ਤਾਂ ਬਹੁਤ ਮਨ ਦੁਖੀ ਹੁੰਦਾ ਜੀ। ਉਦੋਂ ਤਾਂ ਨਾ ਬਸ ਉਹ ਸਹੀ ਆਪਾਂ ਕਹਿੰਦੇ ਵੀ ਸਿੱਖ ਨਹੀਂ ਹੈਗਾ ਜਿਹੜਾ ਇਹ ਦਿਨਾਂ 'ਚ ਆ ਕੇ ਜਿਹਦੀ ਅੱਖਾਂ 'ਚੋਂ ਪਾਣੀ ਨਾ ਆਵੇ ਹਨਾ, ਉਹਨਾਂ ਦੀਆਂ ਕਥਾ ਸੁਣ ਕੇ ਕੀ ਬਣਿਆ ਵੀ ਜਿਹੜਾ ਬੰਦਾ ਐ ਕੋਈ ਸੈਲੀਬ੍ਰੇਟ ਕਰੇ ਜਾਂ ਖੁਸ਼ ਹੋਵੇ, ਕੁਛ ਵੀ ਕਰੀਏ ਜੀ, ਆਪਣੇ ਤੋਂ ਨਾ ਸਾਡਾ ਬਲੌਗ ਪਾਉਣ ਨੂੰ ਤੱਕ ਜੀ ਨਹੀਂ ਕਰਿਆ ਗਾ ਹਨਾ, ਵੀ ਜੀ ਹੀ ਨਹੀਂ ਕਰਦਾ ਸੀਗਾ ਵੀ ਰੋਜ਼ ਸੁਣਦੇ ਵੀ ਆਪਣੇ ਵੀ ਬੱਚੇ ਨੇ, ਉਹ ਵੀ ਵਿਚਾਰੇ ਬੱਚੇ ਸੀ, ਛੋਟੀ ਛੋਟੀ ਉਮਰ ਆ, ਕੀ ਕੁਛ ਹੋਇਆ ਉਹਨਾਂ ਨਾਲ।
ਤੇ ਇਸ ਦਿਨਾਂ 'ਚ ਵੀ ਆਪਾਂ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ, ਨਹੀਂ ਪੜ੍ਹੀ ਜਾਂਦੀ ਸੁਣਨੀ ਚਾਹੀਦੀ ਹੈ, ਰੱਬ ਦਾ ਨਾਂ ਲੈਣਾ ਚਾਹੀਦਾ ਹੈ, ਉਸ ਪਰਮਾਤਮਾ ਦਾ ਸ਼ੁਕਰ ਮਨਾਉਣਾ ਚਾਹੀਦਾ ਹੈ ਕਲਗੀ ਵਾਲੇ ਦਾ, ਜਿਹਨੇ ਆਪਦਾ ਸਾਰਾ ਪਰਿਵਾਰ ਵਾਰ ਕੇ ਆਪਣੀ ਰਾਖੀ ਕੀਤੀ। ਤੇ ਹੋ ਸਕੇ ਤੇ ਇਹਨਾਂ ਦਿਨਾਂ 'ਚ ਜ਼ਰੂਰ ਜੀ ਪਾਠ ਸੁਣਿਆ ਕਰੋ, ਪਾਠ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਜਪਿਆ ਕਰੋ, ਤਾਂ ਕਿ ਅੱਗੇ ਵੀ ਆਪਣਾ ਜੀਵਨ ਸੁਧਰ ਸਕੇ, ਹਨਾ। ਤੇ ਆਪਣੇ ਬੱਚੇ ਨੇ, ਆਪਾਂ ਆਪਣੇ ਬੱਚਿਆਂ ਖਾਤਰ ਕਿੰਨੀ ਟੈਨਸ਼ਨ ਕਰਦੇ ਹੈਗੇ, ਇੱਕ ਮਿੰਟ ਆਪਾਂ ਉਹਨੂੰ ਆਪਣੀ ਅੱਖਾਂ ਤੋਂ ਪਰਾਂ ਨਹੀਂ ਹੋਣ ਦਿੰਦੇ। ਤੇ ਇਸ ਕਰਕੇ ਮਨ ਬਾਹਲਾ ਜ਼ਿਆਦਾ ਦੁਖੀ ਹੋ ਰਿਹਾ ਸੀਗਾ। ਬਸ ਇੱਕ ਆਪਾਂ ਬਲੌਗ ਸ਼ੂਟ ਕਰ ਲਿਆ ਵੀ ਤੁਸੀਂ ਕਹਿਣ ਲੱਗ ਜਾਣਾ ਬਲੌਗ ਨਹੀਂ ਪਾਉਂਦੇ ਤੁਸੀਂ, ਬਲੌਗ ਪਾਇਆ ਕਰੋ। ਇੱਕ ਅੱਜ ਲੇਟ ਜ਼ਿਆਦਾ ਹੋ ਰਹੇ ਸੀਗੇ, ਬਾਹਲਾ ਹੀ ਮਨ ਖਰਾਬ ਹੋ ਰਿਹਾ ਸੀ ਅੱਜ ਤਾਂ, ਜੀ ਨਹੀਂ ਕਰਦਾ ਸੀਗਾ ਬਲੌਗ ਪਾਉਣ। ਬਲੌਗ ਬਣਿਆ ਪਿਆ ਉਸ ਦਿਨ ਦਾ, ਸੋਮਵਾਰ ਦਾ, ਤੇ ਆਪਾਂ ਦੇਖ ਲਓ ਬੁੱਧਵਾਰ ਹੋ ਗਿਆ ਅੱਜ, ਤੇ ਜੀ ਇਹ ਨਹੀਂ ਕਰਿਆ ਆਪਣਾ ਬਲੌਗ ਪਾਉਣ ਨੂੰ। ਇੱਥੇ ਆਪਾਂ ਇਹਨਾਂ ਨੂੰ ਅੰਦਰ ਕਰ ਦਾਂਗੇ ਜੀ, ਬਾਹਰ ਜ਼ਿਆਦਾ ਚਿੱਕੜ ਹੋ ਰਿਹਾ, ਬਾਹਰਲਾ ਫਰਸ਼ ਆਪਾਂ ਸਾਫ਼ ਕਰ ਦਾਂਗੇ। ਤੇ ਮੱਝਾਂ ਅੰਦਰ ਸੁੱਕਿਆ, ਅੰਦਰ ਬੰਨ੍ਹਤੀਆਂ। ਤੇ ਫਰਸ਼ ਜ਼ਿਆਦਾ ਖਰਾਬ ਹੋ ਰਿਹਾ ਸੀ, ਕਿਉਂ ਮੱਝਾਂ ਆਪਾਂ ਇੱਕ ਹੀ ਮੱਝ ਨਵ੍ਹਾਈ ਸੀਗੀ, ਉਹ ਜ਼ਿਆਦਾ ਲਿਬੜਦੀ ਹੈਗੀ, ਦੂਜੀਆਂ ਠੰਡ ਕਰਕੇ ਕਿਉਂ ਕਣੀਆਂ ਪਈਆਂ ਹੋਈਆਂ ਨੇ, ਵੀ ਕਿਤੇ ਬਿਮਾਰ ਨਾ ਹੋ ਜਾਣ, ਆਪਾਂ ਨਹੀਂ ਨਵ੍ਹਾਈਆਂ। ਇੱਕ ਦੋ ਮੱਝਾਂ ਆਪਣੇ ਥੋੜ੍ਹੇ ਲਿਬੜੀਆਂ ਹੋਈਆਂ ਸੀ ਜ਼ਿਆਦਾ, ਉਹ ਨਵ੍ਹਾਤੀਆਂ, ਹੋਰ ਕੋਈ ਪਸ਼ੂ ਨਹੀਂ ਆਪਾਂ ਨਵ੍ਹਾਇਆ। ਤੇ ਫਰਸ਼ ਆਪਾਂ ਸਮਾਰ ਕੇ ਧੋਣਾ ਪਊਗਾ ਜੇ ਆਪਾਂ ਨੂੰ, ਕਿਉਂਕਿ ਜੇ ਤਾਂ ਆਪਾਂ ਮੱਝਾਂ ਸਾਰੀਆਂ ਨਵ੍ਹਾਉਂਦੇ ਫਿਰ ਤਾਂ ਸਾਰਾ ਸਾਫ਼ ਹੋ ਜਾਂਦਾ ਹੈਗਾ। ਤੇ ਅੱਜ ਘੱਟ ਪਾਣੀ ਡੁੱਲਿਆ ਹੁਣ, ਤੇ ਫਰਸ਼ ਆਪਾਂ ਨੂੰ ਫਿਰ ਪੈਪ ਨਾਲ ਹੀ ਸਾਫ਼ ਕਰਨਾ ਪਊਗਾ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਅੰਦਰ ਕਰਤਾ, ਅੰਦਰ ਸੁੱਕੀ ਥਾਂ ਹੈ ਵਧੀਆ, ਇੱਥੇ ਬਹਿ ਜਾਣਗੇ, ਧੁੱਪ ਜਿਹੀ ਕੱਢ ਲਈ ਇੱਧਰੋਂ ਰੱਬ ਨੇ, ਨਾਲੇ ਇਹ ਮੱਝ ਸਮਾਰ ਕੇ ਨਵ੍ਹਾਈ ਸੀ, ਇਹਨੂੰ ਧੁੱਪ ਲੱਗ ਜੂਗੀ। ਮੀਂਹ ਤਾਂ ਸਾਰੇ ਕਿਤੇ ਸੀਗੀਆਂ ਜੀ ਕਣੀਆਂ ਜੀਆਂ ਤਾਂ, ਰੱਬ ਰਾਤ ਨੂੰ ਪਾਉਣ ਲੱਗ ਗਿਆ ਸੀਗਾ, ਸਾਰਾ ਦਿਨ ਪਿਛਲੇ ਟਾਈਮ ਹਟਿਆ, ਸਾਰਾ ਦਿਨ ਹੀ ਮੀਂਹ ਪਈ ਗਿਆ। ਆ ਥੋੜ੍ਹਾ ਜਿਹਾ ਸੂਰਜ ਕੱਢਿਆ ਰੱਬ ਨੇ, ਮਾੜੀ ਜਿਹੀ ਧੁੱਪ ਮਿੱਠੀ ਮਿੱਠੀ ਜਿਹੀ। ਆਹ ਮੱਝ ਜ਼ਿਆਦਾ ਲਿਬੜਦੀ ਜੇ ਆਪਣੀ, ਇਹ ਨਵ੍ਹਾਈ ਇਹਨੂੰ ਤਾਂ ਚਾਹੇ ਕਿੰਨਾ ਹੀ ਨਵ੍ਹਾਈ ਜਾਓ, ਇਹ ਸਾਫ਼ ਸੁਥਰੀ ਰਹਿੰਦੀ ਹੋਈ ਨਹੀਂ ਗੀ। ਹੁਣ ਇੱਧਰ ਅੰਦਰ ਹੀ ਰਾਤ ਨੂੰ ਵੀ ਅੰਦਰ ਕਰਨ ਲੱਗ ਗਏ ਆਪਾਂ ਮੱਝਾਂ, ਵੀ ਠੰਡ ਨਹੀਂ ਆਉਂਦੀ ਅੰਦਰ। ਇੱਧਰ ਆਪਾਂ ਦੁੱਧ ਰੱਖ ਕੇ ਭੁੱਲ ਗਏ ਸੀ, ਮੱਝਾਂ ਨਵ੍ਹਾਉਣ ਵਗ ਗਏ ਜੀ, ਆਪਣਾ ਦੁੱਧ ਉਬਲ ਗਿਆ, ਕਿਉਂ ਰਾਤ ਦਾ ਦੁੱਧ ਫਰਿੱਜ 'ਚ ਧਰਿਆ ਨਹੀਂ ਸੀਗਾ, ਉਬਾਲਾ ਦਵਾਉਣਾ ਸੀ, ਦੁੱਧ ਆਪਣਾ ਸਾਰਾ ਉਬਲ ਗਿਆ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਨਾਲੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.